ਆ ਮਾ ਤੁਹਾਡਾ ਕੀ ਕਹਿਣਾ ਚਾਹੋ ਅੰਮ੍ਰਿਤਪਾਲਾ ਜੀ ਮੇਰਾ ਨਾਮ ਹਾਂਜੀ ਤੇ ਮੈਂ ਇੱਕ ਜਥੇਬੰਦੀ ਨਾਲ ਜੋ ਵਰਕਰ ਤੌਰ ਤੇ ਜੁੜਿਆ ਹੋਇਆ ਆਂਗਾ ਕਿਹੜੀ ਜਥੇਬੰਦੀ ਆਪਣੇ ਸਿੱਧੂਪੁਰ ਜਥੇਬੰਦੀ ਦੇ ਨਾਲ ਠੀਕ ਹੈ ਜੀ ਤੇ ਜੀ ਗੱਲ ਸੁਣ ਲੋ ਇਹ ਆਵਾਜ਼ ਜੋ ਪੈਸੇ ਨੂੰ ਲੈ ਕੇ ਉੱਠਿਆ ਸੀਗਾ ਤੇ ਜਦੋਂ ਪਤਾ ਲੱਗਿਆ ਵੀ ਪੈਸੇ ਲਾਸਮੇਟਾ ਕਰੀਆਂ ਗਈਆਂ ਨੇ ਪੈਸੇ ਵਿਸੇ ਤੇ ਮੈਂ ਆਇਆ ਜੋ ਇੱਥੋਂ ਦਾ ਪ੍ਰਧਾਨ ਆ ਗੁਰਦੁਆਰਾ ਦਾ ਉਹਦੇ ਨਾਲ ਮੈਂ ਬਹਿ ਕੇ ਗੱਲ ਕਰੀ ਮਾ ਮਨ ਨੂੰ ਆਏ ਦੱਸੋ ਇਸ ਤੋਂ ਪੈਸੇ ਮੰਗੇ ਗਏ ਆ ਉਹ ਕਹਿੰਦਾ ਹਾਂ ਮੈਥੋਂ ਮੰਗੇ ਪੈਸੇ ਮੰਗੇ ਗਏ ਹੈਗੇ ਮੈਂ ਠੀਕ ਆ ਤੇ ਮੈਨੂੰ ਕਹਿੰਦਾ ਹੁਣ ਮਾਹੀ ਗੱਲ ਸੁਣ ਲੋ ਮੈਂ ਚੱਲ ਮੈਂ ਕਿਸੇ ਪ੍ਰਧਾਨ ਨਾਲ ਕਿਸੇ ਨਾਲ ਮੇਰਾ ਕਨੈਕਟ ਨਹੀਂ ਹੋਇਆ ਜੋ ਪਿੰਡ ਦੇ ਵਿੱਚ ਕਹਿ ਰਹੇ ਹੈ ਨਾ ਵੀ ਜਾਂ মিডিਆ ਦੇ ਵਿੱਚ ਕੁਝ ਵੀ ਫੈਲ ਰਿਹਾ ਹੈਗਾ ਵੀ ਇਹ ਜਾਂ ਵੀ ਪ੍ਰਧਾਨ ਨਾਲ ਗੱਲ ਹੋਈ ਹੈਗੀ ਜਾਂ ਕਾਕੇ ਕੋੜੇ ਨਾਲ ਗੱਲ ਹੋਈ ਆ ਮੇਰੀ ਇਹਨਾਂ ਨਾਲ ਕਿਸੇ ਨਾਲ ਗੱਲ ਨਹੀਂ ਹੋਈਗੀ ਤੇ ਮੇਰੀ ਗੱਲ ਸਿਰਫ ਜੋ ਆਪਣਾ ਮੰਡੀਕਲਾ ਵਾਲਾ ਬਾਜਾ ਸਿੰਘ ਪ੍ਰਧਾਨ ਹੈਗਾ ਲਗਦਾ ਉਹਦੇ ਨਾਲ ਗੱਲ ਹੋਈ ਸੀ ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਇਹ ਸੋਡੇ ਪਿੰਡ ਦਾ ਮਸਲਾ ਹੈਗਾ ਵੀ ਪਹਿਲਾਂ ਤੁਸੀਂ ਪਿੰਡ ਦੇ ਤੌਰ ਤੇ ਨੇ ਮੇੜੋ ਤੇ ਉਸ ਤੋਂ ਬਾਅਦ ਫਿਰ ਮੈਂ ਜੋ ਆਪਣੇ ਦੀਪੂ ਸਿੰਘ ਹੈਗਾ ਉਹਦੇ ਨਾਲ ਵੀ ਗੱਲ ਹੋਈ ਸੀ ਮਹਾ ਵੀ ਆਪਾਂ ਐ ਕਰਕੇ ਮਹਾ ਜੋ ਆਪਣੀ ਜਥੇਬੰਦੀ ਤੇ ਇੱਕ ਕਲੰਕ ਤੌਰ ਤੇ ਕਹਿ ਲੋ ਵੀ ਆਪਣੇ ਜਥੇਬੰਦੀ ਤੇ ਉਂਗਲ ਉੱਠ ਰਹੀ ਹੈਗੀ ਵੀ ਐ ਕਰਕੇ ਵੀ ਉਹ ਪੈਸੇ ਮੰਗ ਰਹੇ ਹੈਗੇ ਵੀ ਆਪਾਂ ਆ ਕੇ ਉਹਨਾਂ ਤੋਂ ਕੋਈ ਬੰਦਾ ਤੋਂ ਆਪਾਂ ਪੁੱਛ ਦੱਸ ਕਰੀ ਉਹਨਾਂ ਤੋਂ ਸਪਸ਼ਟੀਕਰਨ ਜੋ ਆਪਣੀ ਬਲਾਕ ਦੀ ਬਹੁ ਆਗੇ ਬਲਾਕ ਕਨੀਓ 2-4 ਬੰਦੇ ਆ ਕੇ ਤੁਸੀਂ ਆਪਾਂ ਉਹਨਾਂ ਤੋਂ ਸਪਸ਼ਟੀਕਰਨ ਲੈ ਲਈਏ ਬਸ ਇੰਨੀ ਗੱਲ ਹੋਈ ਹੈ ਜੀ ਹੋਰ ਕੋਈ ਗੱਲ ਨਹੀਂ ਹੋਈ ਤੁਸੀਂ ਆਪਣੇ ਤੌਰ ਤੇ ਜਿੰਨੀ ਛਾਣਬੀਨ ਕੀਤੀ ਉਹਦੇ ਚ ਕੀ ਨਿਕਲ ਕੇ ਆਇਆ ਉਹ ਚ ਤਾਂ ਇਹ ਗੱਲ ਸੁਣ ਲੈ ਇਹਨਾਂ ਨੇ ਖੁਦ ਆਪ ਦਾਸੀ ਵੀ ਪਿੰਡ ਦੇ ਵਿੱਚ ਹੀ ਰਹਿੰਦੇ ਆ ਅਲਾਸਮੈਂਟ ਹੋਈ ਹੈ ਜੀ ਪੈਸੇ ਨੂੰ ਲੈ ਕੇ ਨਹੀਂ ਅਲਾਸਮੈਂਟ ਤਾਂ ਉਦੋਂ ਬਾਅਦ ਕੱਟ ਵੀ ਹੋਇਆ ਕੱਟ ਚ ਜਿਹੜੀ ਪ੍ਰਧਾਨ ਜੀਆ ਨੇ ਗੱਲ ਕੀਤੀ ਵੀ ਮਾਫੀ ਵੀ ਮੰਗੀ ਹੈ ਉਹ ਬੰਦਿਆਂ ਨੇ ਜਿਨ੍ਹਾਂ ਨੇ ਪੈਸੇ ਦੀ ਡਿਮਾਂਡ ਕੀਤੀ ਸੀ ਉਹ ਹੀ ਮਾਫੀ ਉਦਿ ਯਾਨੀ ਕਿ ਪੈਸੇ ਦੀ ਡਿਮਾਂਡ ਹੋਈ ਸੀ ਹਾਂ ਪੈਸੇ ਦੀ ਡਿਮਾਂਡ ਹੋਈ ਸੀ ਉਹ ਕਹਿੰਦੇ ਅਸੀਂ ਲੱਖ ਰੁਪਈਆ ਮੰਗਿਆ ਸੀਗਾ ਠੀਕ ਉਹ ਤੁਹਾਡੀ ਜਥੇਬੰਦੀ ਨਾਲ ਅਟੈਚ ਆਈ ਉਹ ਸਿੱਧੂਪੁਰ ਹਾਂ ਜਥੇਬੰਦੀ ਨਾਲ ਅਟੈਚ ਆਈ ਉਹ ਬੰਦੇ ਦੋ ਠੀਕ ਹੈ ਨਹੀਂ ਫਿਰ ਜਦੋਂ ਸਭ ਕੁਝ ਪ੍ਰਤੱਖ ਹੋ ਚੁੱਕਿਆ ਹੈ ਕਲੀਅਰ ਹੋ ਚੁੱਕਿਆ ਹਲੇ ਵੀ ਫਿਰ ਐਕਸ਼ਨ ਦੇ ਲਈ ਕਿਉਂ ਟਾਈਮ ਲਿਆ ਜਾ ਰਿਹਾ ਹੈਗਾ ਜਥੇਬੰਦੀ ਦੇ ਪ੍ਰਧਾਨਤਾ ਇਹ ਗੱਲ ਕਹਿ ਰਹੇ ਆ ਵੀ ਅਸੀਂ ਇਹਦੇ ਐਕਸ਼ਨ ਲਵਾਂਗੇ ਅਸੀਂ ਜਾਂਚ ਕੰਪਲੀਟ ਕਰਾਂਗੇ ਹਾਂ ਪਰ ਇਹ ਗੱਲ ਹੈ ਜਿਹੜਾ ਉਹ ਮੁੱਦੇ ਹੈ ਨਾ ਉਹ ਜਥੇਬੰਦੀ ਦੇ ਯਾਨੀ ਕਿ ਉਹ ਜਿਵੇਂ ਮੈਂ ਮੈਂ ਕਿਹਾਗਾ ਵੀ ਮੈਂ ਵਰਕਰ ਤੌਰ ਤੇ ਹਾਂ ਉਹ ਨਹੀਂ ਅਜੇ ਕੋਈ ਹਲੇ ਉਹਨਾਂ ਕੋਲੇ ਕੋਈ ਉਹਦਾ ਨਹੀਂ ਹੈਗਾ ਸਿਗਾ ਠੀਕ ਹੈ ਨਾ ਜੀ ਆਪਾਂ ਕਹਿਦੀ ਵੀ ਉਹਨਾਂ ਕੋਲੇ ਉਹਦਾ ਸੀਗਾ ਸੱਚੇ ਸ਼ੱਕ ਸ਼ੋਂ ਇਸ ਤੋਂ ਪਹਿਲਾਂ ਤੁਹਾਡੇ ਪਿੰਡ ਦੀ ਇਕਾਈ ਦੇ ਜਿਹੜੇ ਖਜ਼ਾਨਚੀ ਆ ਭਦਰ ਸਿੰਘ ਉਹਨਾਂ ਨੇ ਬੜੇ ਗੰਭੀਰ ਦੋਸ਼ ਲਾਏ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਹਾਂ ਪੈਸਿਆਂ ਦੀ ਡਿਮਾਂਡ ਹੋਈ ਹੈ ਹਾਂਜੀ ਉਹਨਾਂ ਨੇ ਕਰੀ ਹੋਣੀ ਆ ਨਹੀਂ ਜੀ ਅਜੇ ਵਰਕਰ ਹੈਗਾ ਫਿਰ ਐਟੀਵਿਟੀ ਗੱਲ ਪੈਸੇ ਮੰਗਣ ਕਿਵੇਂ ਕਿਵੇਂ ਆ ਗਏ ਫਿਰ ਜੀ ਉਹਦਾ ਹੀ ਹੋਣਾ ਪ੍ਰਧਾਨਾਂ ਦਾ ਗਲਤ ਹੋਈ ਹੋਣੀ ਹੈ ਨਾ ਉਹਦੇ ਸਾਨੂੰ ਵੀ ਪਤਾ ਨਹੀਂ ਇਹਨਾਂ ਦੇ ਗਾਹਾਂ ਆਪਣੇ ਜਥੇਬੰਦੀ ਦੇ ਕਿਸੇ ਨਾਲ ਗੱਲ ਹੋਈ ਹੈ ਜਾਂ ਨਹੀਂ ਹੋਈ ਆ ਵੀ ਉਹ ਇਕੱਲੇ ਦੋ ਬੰਦੇ ਆਈ ਜਿਹੜੇ ਦੋ ਬੰ ਇੱਕ ਦਾ ਨਾ ਗੁਰਪ੍ਰੀਤ ਆ ਜੀ ਇੱਕ ਦਾ ਨਾ ਜੀਤੂ ਆ ਜੀ ਤੁਹਾਡੇ ਹਿਸਾਬ ਨਾਲ ਕਿਹਜ ਐਕਸ਼ਨ ਹੋਣਾ ਚਾਹੀਦਾ ਹੁਣ ਉਹਨਾਂ ਤੇ ਹਾਂ ਅਸੀਂ ਤਾਂ ਇਹ ਕਹਿੰਦੇ ਵੀ ਜਿਹੜਾ ਬੰਦਾ ਜਥੇਬੰਦੀ ਨੂੰ ਬਦਨਾਮ ਕਰਦਾ ਜੀ ਠੀਕ ਹੈ ਨਾ ਉਹਨਾਂ ਤੇ ਜਿਹੇ ਜੀ ਆਪਾਂ ਨੂੰ ਜਥੇਬੰਦੀ ਉਹ ਕਰੂਗੇ ਉਹਨਾਂ ਨੂੰ ਕੋਈ ਕਾਰਵਾਈ ਕਰੂਗੀ ਉਹ ਉਹਨਾਂ ਤੇ ਹੋਣੀ ਚਾਹੀਦੀ ਹੈਗੀ ਜੀ ਠੀਕ ਹੈ ਕੋਈ ਵੀ ਜਥੇਬੰਦੀ ਨੂੰ ਬਦਨਾਮ ਕਰਨਾ ਉਹ ਆਪਣੇ ਲਈ ਬਹੁਤ ਮਾੜੀ ਗੱਲ ਆ ਗਈ ਠੀਕ ਹੈ ਸਾਨੂੰ ਇਹਨਾਂ ਪਤਾ ਸਾਡੀ ਜਥੇਬੰਦੀਆ ਜਿਹੜੀ ਇੱਕੋ ਇੱਕ ਜਥੇਬੰਦੀ ਆ ਸਾਡੀ ਜਿਹੜੀ ਨਰੋਲ ਸਦਾ ਲਈ ਕਿਸਾਨੀਆਂ ਲਈ ਲੜਦੀ ਆ ਹੱਕ ਸੱਚ ਲਈ ਲੜਦੀ ਆ ਉਹ ਸਾਨੂੰ ਪਤਾ ਹੈ ਗਈ ਠੀਕ ਹੈ ਥੈਂ